ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਦਾ ਜਿਹੜਾ ਮੁੱਦਾ, ਉਹ ਲਗਾਤਾਰ ਭਖਦਾ ਜਾ ਰਿਹਾ ਤੇ ਪੰਜਾਬ ਭਰ ਦੇ ਜਿਹੜੇ ਮੁਲਾਜ਼ਮ ਨੇ, ਉਹ ਇਕੱਠੇ ਨੇ ਇਸ ਮੁੱਦੇ ਤੇ ਤੇ ਲੜਾਈ ਲੜ ਰਹੇ ਨੇ। ਭਗਵੰਤ ਮਾਨ ਸਰਕਾਰ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਅੱਜ ਮਿਨੀ ਸਕੱਤਰੇਤ ਦੇ ਵਿੱਚ ਜਿਹੜਾ ਗੇਟ ਰੈਲੀ ਕੀਤੀ ਗਈ ਹੈ, ਮੁਲਾਜ਼ਮਾਂ ਨੇ ਇਕੱਠੇ ਹੋ ਕੇ ਇੱਕ ਵਾਰ ਫੇਰ ਤੋਂ ਇਸ ਮੰਗ ਨੂੰ ਜੋਰਾਂ ਸ਼ੋਰਾਂ ਦੇ ਨਾਲ ਚੁੱਕਿਆ ਤੇ ਪੈਨਸ਼ਨਰਸ ਦੇ ਪੱਖੋਂ ਇਹ ਕਿੰਨੀ ਕੁ ਇੰਪੋਰਟੈਂਟ ਡਿਮਾਂਡ ਹੈ, ਉਹ ਕੀ ਸੋਚਦੇ ਨੇ, ਗੱਲਬਾਤ ਕਰਾਂਗੇ। ਸਾਡੇ ਨਾਲ Shyamlal Sharma ਜੀ ਮੌਜੂਦ ਨੇ। ਸ਼ਰਮਾ ਜੀ, ਕਿਵੇਂ ਦੇਖਦੇ ਹੋ? OPS ਦਾ ਇੱਕ ਵਾਅਦਾ ਵੀ ਕੀਤਾ ਗਿਆ ਸੀ, ਕੈਬਨਿਟ ਦੇ ਵਿੱਚ ਵੀ ਐਲਾਨ ਕੀਤਾ ਗਿਆ ਕਿ ਅਸੀਂ OPS ਜਿਹੜੀ ਹੈਗੀ ਹੈ ਉਹ ਬਹਾਲ ਕਰਤੀ ਹੈ, ਉਹ ਲਾਗੂ ਕਰ ਦਾਂਗੇ, ਪਰ ਉਸ ਤੋਂ ਬਾਅਦ ਕਾਫੀ ਸਮਾਂ ਹੁਣ ਹੋ ਚੁੱਕਿਆ ਹੈ। ਹੁਣ ਕਿਵੇਂ ਦੇਖਦੇ ਹੋ?
ਅਸੀਂ ਪੰਜਾਬ ਸੈਕਟਰੀਏਟ ਰਿਟਾਇਰਡ ਅਫਸਰ ਐਸੋਸੀਏਸ਼ਨ ਜਿਹੜੀ ਹੈ ਪੈਨਸ਼ਨਰ ਦੀ, ਉਹਦੇ ਵੱਲੋਂ ਸਪੋਰਟ ਕਰਨ ਆਏ ਹਾਂ। ਅਸੀਂ ਮਿਨਿਸਟਰੀਅਲ ਸਟਾਫ ਐਸੋਸੀਏਸ਼ਨ ਵੱਲੋਂ ਜਿਹੜੀ ਸਟ੍ਰਾਈਕ ਚੱਲੀ ਜਾ ਰਹੀ ਹੈ, ਉਹਦੀ ਸਪੋਰਟ ਕਰਦੇ ਹਾਂ ਤੇ ਸੈਕਟਰੀਏਟ ਸਟਾਫ ਐਸੋਸੀਏਸ਼ਨ ਦੀ ਨਵੀਂ ਚੋਣਾਂ ਹੋਈਆਂ ਨੇ, ਉਹਨਾਂ ਦੇ ਨਾਲ ਤਾਂ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਅੱਜ ਦੀ ਰੈਲੀ ਦੇ ਵਿੱਚ ਅਸੀਂ ਪਾਰਟੀਸਪੇਟ ਕੀਤਾ ਹੈ। ਈਵਨ ਜਿਹੜੀ ਕੱਲ੍ਹ ਨੂੰ ਰੈਲੀ ਹੋ ਰਹੀ ਹੈ ਸੈਕਟਰੀਏਟ ਦੇ ਵਿੱਚ ਮੇਨ ਬਿਲਡਿੰਗ ਦੇ ਸਾਹਮਣੇ, ਉੱਥੇ ਵੀ ਅਸੀਂ ਪਾਰਟੀਸਪੇਟ ਕਰ ਰਹੇ ਹਾਂ। ਅਸੀਂ ਸਰਕਾਰ ਤੋਂ ਚਾਹੁੰਦੇ ਹਾਂ ਕਿ ਜਿਹੜੀ ਮੇਨ ਮੰਗਾਂ ਨੇ, ਘੱਟੋ ਘੱਟ ਉਹਨਾਂ ਨੂੰ ਇਮੀਡੀਏਟਲੀ ਉਹ ਅਨਾਉਂਸਮੈਂਟ ਹੋਣੀ ਚਾਹੀਦੀ ਹੈ। ਮਹਿੰਗਾਈ ਭੱਤੇ ਦੀ ਜਿਹੜੀ ਕਿਸ਼ਤਾਂ ਨੇ, ਡੀਅਰ ਅਲਾਉਂਸ ਜਿਹੜਾ ਮੁਲਾਜ਼ਮਾਂ 'ਤੇ ਵੀ ਲਾਗੂ ਹੈ, ਪੈਨਸ਼ਨਰ 'ਤੇ ਵੀ ਲਾਗੂ ਹੈ, ਸਾਰੀ ਸਰਕਾਰਾਂ ਨੇ ਦਿੱਤੀਆਂ ਨੇ, ਸਾਡੇ ਗੁਆਂਢੀ ਰਾਜਾਂ ਨੇ ਦਿੱਤਾ ਹੈ, ਉਸ ਦੀ ਜਿਹੜੀ ਅਨਾਉਂਸਮੈਂਟ ਹੈ ਉਹ ਤੁਰੰਤ ਹੋਣੀ ਚਾਹੀਦੀ ਹੈ। ਪੇ ਕਮਿਸ਼ਨ ਦਾ ਜਿਹੜਾ ਏਰੀਅਰ ਹੈ 1/1/2016 ਤੋਂ ਲੈ ਕੇ 30/6/2021 ਤੱਕ ਦਾ, ਉਹ ਸਾਰਿਆਂ 'ਤੇ ਲਾਗੂ ਹੈਗਾ। ਉਹ ਜਿਹੜਾ ਸਾਡਾ ਬਕਾਇਆ ਹੈਗਾ, ਉਹ ਵੀ ਸਰਕਾਰ ਨੂੰ ਦੇਣਾ ਚਾਹੀਦਾ ਹੈ। ਇਸ ਦੇ ਨਾਲ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਸਤੇ ਬਹੁਤ ਵੱਡੀ ਜਦੋਜਹਿਦ ਪੰਜਾਬ ਦੇ ਵਿੱਚ ਚੱਲ ਰਹੀ ਹੈ। ਹਰ ਪੰਜਾਬ ਸਰਕਾਰ ਨੇ ਮੰਨਿਆ ਵੀ ਹੈ ਕਿ ਅਸੀਂ ਇਸ ਸਕੀਮ ਨੂੰ ਲਾਗੂ ਕਰਾਂਗੇ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਸਕੀਮ ਨੂੰ ਵੀ ਛੇਤੀ ਤੋਂ ਛੇਤੀ ਲਾਗੂ ਕੀਤਾ ਜਾਵੇ। ਨਾਲ ਦੀ ਨਾਲ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਅਪੀਲ ਕਰਦੇ ਹਾਂ ਕਿ ਜੋ ਵੀ ਐਜੀਟੇਸ਼ਨ ਪੰਜਾਬ ਦੇ ਵਿੱਚ ਚੱਲ ਰਹੀ ਹੈ ਮਿਨਿਸਟਰੀਅਲ ਸਟਾਫ ਐਸੋਸੀਏਸ਼ਨ ਦੀ, ਬਾਕੀ ਯੂਨੀਅਨਾਂ ਦੀ, ਕਿ ਗੱਲਬਾਤ ਦਾ ਤਰੀਕਾ ਅਪਣਾਉਂਦੇ ਹੋਏ ਸਾਡੀ ਜਿਹੜੀ ਮੰਗਾਂ ਪੂਰੀ ਕੀਤੀਆਂ ਜਾਣ।
ਅੱਛਾ, ਪਹਿਲਾਂ ਤੁਸੀਂ ਕਾਂਗਰਸ ਸਰਕਾਰ ਸੀ, ਉਦੋਂ ਵੀ ਇਹੀ ਮੰਗਾਂ ਰੱਖਦੇ ਰਹੇ, ਆਪਣਾ ਤੁਸੀਂ ਪ੍ਰੋਟੈਸਟ ਵੀ ਕਰਦੇ ਰਹੇ। ਹੁਣ ਭਗਵੰਤ ਮਾਨ ਸਰਕਾਰ ਹੈ, ਆਮ ਆਦਮੀ ਪਾਰਟੀ ਸਰਕਾਰ ਹੈ, ਡਿਫਰੈਂਸ ਕੁਝ ਦੇਖਦੇ ਹੋ? ਕੁਝ ਚੰਗਾ ਵੀ ਹੋਇਆ ਤੁਹਾਨੂੰ ਲੱਗਦਾ ਵੀ ਕੁਝ ਕੁ ਡਿਮਾਂਡਸ ਮੰਨੀਆਂ ਜਿਹੜੀਆਂ ਹੁਣ?
ਡਿਫਰੈਂਸ ਸਿਰਫ ਇੰਨਾ ਕੁ ਹੈ ਕਿ ਕਾਂਗਰਸ ਸਰਕਾਰ ਦੇ ਦੌਰਾਨ ਸੁਣਵਾਈ ਨਹੀਂ ਹੁੰਦੀ ਸੀ, ਕੋਈ ਮੀਟਿੰਗਾਂ ਨਹੀਂ ਹੁੰਦੀ ਸੀ, ਲੇਕਿਨ ਇਸ ਸਰਕਾਰ ਦੇ ਦੌਰਾਨ ਮੀਟਿੰਗਾਂ ਹੋਈਆਂ ਨੇ, ਸੁਣਵਾਈ ਹੋਈ ਹੈ, ਲੇਕਿਨ ਰਿਜ਼ਲਟ ਕੋਈ ਨਹੀਂ ਆਇਆ, ਕਿਉਂਕਿ ਅਸੀਂ ਰਿਜ਼ਲਟ ਚਾਹੁੰਦੇ ਹਾਂ। ਇਹ ਜਿਹੜਾ ਸਿਸਟਮ ਚੱਲ ਰਿਹਾ ਹੈ, ਇਹਦੇ ਨਾਲ ਰਿਜ਼ਲਟ ਨਹੀਂ ਆ ਰਿਹਾ, ਕਿਉਂਕਿ ਮੀਟਿੰਗਾਂ ਤਾਂ ਬਹੁਤ ਕੀਤੀਆਂ ਨੇ। ਹੁਣ ਕਹੀ ਜਾਂਦੇ ਨੇ ਕਿ ਫਾਈਲਾਂ ਮੁੱਖ ਮੰਤਰੀ ਸਾਹਿਬ ਕੋਲ ਨੇ, ਮੁੱਖ ਮੰਤਰੀ ਸਾਹਿਬ ਕੋਲ ਨੇ। ਕਈ ਗੱਲਾਂ ਜਿਹੜੀਆਂ ਨੇ ਜਿੱਥੇ ਕੋਈ ਡਿਸਕਸ਼ਨ ਰਿਕੁਆਇਰਡ ਨਹੀਂ ਹੈਗੀ। ਡੀਏ, ਮਹਿੰਗਾਈ ਭੱਤੇ ਦੀ ਕਿਸ਼ਤਾਂ ਰਿਲੀਜ਼ ਕਰਨੀ, ਉਹਦੇ ਵਿੱਚ ਕੋਈ ਜ਼ਰੂਰਤ ਨਹੀਂ ਕਿਸੇ ਡਿਸਕਸ਼ਨ ਦੀ। ਏਰੀਅਰ ਹੈ, ਉਹ ਡਿਸਾਈਡ ਕਰਨਾ ਇਹਨਾਂ ਨੇ ਕਿ ਕਿੰਨੀ ਕਿਸ਼ਤਾਂ ਦੇਣਾ, ਉਹ ਦਿੱਤਾ ਜਾਵੇ। ਪੁਰਾਣੀ ਪੈਨਸ਼ਨ ਸਕੀਮ ਦੇ ਬਾਰੇ ਨੋਟੀਫਿਕੇਸ਼ਨ ਆਲਰੇਡੀ ਕੀਤਾ ਸੀ, ਉਹ 'ਚ ਜਿਹੜੀ ਕਮੀ ਪੇਸ਼ੀਆਂ ਨੇ ਉਹਨਾਂ ਨੂੰ ਦੂਰ ਕਰਨਾ ਹੈ ਸੀ। ਇਹ ਜਿਹੜੀ ਪ੍ਰੈਜ਼ੈਂਟ ਸਰਕਾਰ ਹੈ, ਇਹ ਐਡਵਰਟਾਈਜ਼ਮੈਂਟ ਦੀ ਸਰਕਾਰ ਹੈ, ਜਿਸ ਤੋਂ ਲੋਕੀ ਦੁਖੀ ਨੇ। ਬੇਨਤੀ ਇਹੀ ਹੈ ਕਿ ਜੋ ਤੁਸੀਂ ਕਹਿੰਦੇ ਹੋ ਉਹ ਕਰਕੇ ਦਿਖਾਓ।
ਅੱਛਾ, ਇੱਕ ਜਨਰਲ ਕੈਟਾਗਰੀ ਦੇ ਕਮਿਸ਼ਨ ਨੂੰ ਲੈ ਕੇ ਵੀ ਤੁਸੀਂ ਕਾਫੀ ਸਟਰਗਲ ਕਰਦੇ ਰਹੇ ਪਿਛਲੀ ਸਰਕਾਰ ਵੇਲੇ ਵੀ, ਸੋ ਉਹਦਾ ਕੀ ਸਟੇਟਸ ਹੈਗਾ, ਉਹ ਵੀ ਸਾਨੂੰ ਦੱਸੋ।
ਉਸ ਦਾ ਪੁਰਾਣੀ ਸਰਕਾਰ ਨੇ ਜਨਰਲ ਕੈਟਾਗਰੀ ਵੈਲਫੇਅਰ ਵਾਸਤੇ ਕਮਿਸ਼ਨ ਬਣਾਇਆ ਸੀ, ਲੇਕਿਨ ਇਹਨਾਂ ਨੇ ਚੇਅਰਮੈਨ ਹੁਣ ਤੱਕ ਨਹੀਂ ਲਗਾਇਆ। ਅਸੀਂ ਲਿਖਾ ਪੜ੍ਹੀ ਵੀ ਕਰਦੇ ਰਹੇ ਹਾਂ, ਕਰ ਵੀ ਰਹੇ ਹਾਂ, ਲੇਕਿਨ ਉਸ ਪਾਸੇ ਵੀ ਸਰਕਾਰ ਦਾ ਕੋਈ ਧਿਆਨ ਨਹੀਂ ਹੈਗਾ ਤੇ ਨਾ ਹੀ ਕੋਈ ਗੱਲਬਾਤ ਹੋਈ ਹੈ।
ਬਹੁਤ ਸ਼ੁਕਰੀਆ। ਸੋ ਅਸੀਂ ਗੱਲ ਕੀਤੀ ਹੈ ਤੇ ਜਿਹੜੇ ਪੈਨਸ਼ਨਰਸ ਦੀ ਐਸੋਸੀਏਸ਼ਨ ਹੈਗੀ ਹੈ, ਇਹ ਵੀ ਪੰਜਾਬ ਜਿਹੜੇ ਪੰਜਾਬ ਸੈਕਟਰੀਏਟ ਦੇ EMPLOYEES ਨੇ ਤੇ ਖਾਸ ਤੌਰ ਤੇ PSMSU, ਜਿਨ੍ਹਾਂ ਨੇ ਪੂਰੇ ਸੂਬੇ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਜਿਹੜਾ ਹੈ ਲਗਾਤਾਰ ਉਹ ਉਲੀਕਿਆ ਹੋਇਆ, ਉਹਨਾਂ ਦੇ ਹੱਕ ਦੇ ਵਿੱਚ ਜਿਹੜੇ ਹੈ ਖੜੇ ਨੇ ਤੇ ਪੁਰਾਣੀਆਂ ਜਿਹੜੀਆਂ ਕਿਸ਼ਤਾਂ ਨੇ ਡੀਏ ਦੀਆਂ ਤੇ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਨੂੰ ਲੈ ਕੇ ਜਿਹੜੀ ਲੜਾਈ ਹੈ ਮੁਲਾਜ਼ਮਾਂ ਦੀ, ਉਸ ਦੇ ਵਿੱਚ ਇਹਨਾਂ ਦਾ ਯੋਗਦਾਨ ਜਿਹੜਾ ਹੈਗਾ ਉਹ ਵੀ ਸਾਫ਼ ਤੌਰ ਤੇ ਦੇਖਿਆ ਜਾ ਸਕਦਾ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.